ਕਿ ਕਰਕੇ ਇਸ ਮੁਲਕ ਦੇ ਵਿੱਚ ਇਨਫਲੇਸ਼ਨ ਵੱਧ ਰਹੀ ਹੈ ਤੇ ਚੀਜ਼ਾਂ ਦੇ ਪਾਅ ਵੱਧ ਰਹੀ ਹੈ ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ 20 ਰੁਪਏ ਪ੍ਰਤੀ ਕੁਇੰਟਲ ਮਿਲਨੇ ਚਾਹੀਦੇ ਹੈ ਇਹ ਮੇਰੀ ਡੀਸੀ ਨੂੰ ਰეკਮੈਂਡੇਸ਼ਨ ਹੈ ਸਰਕਾਰ ਨੂੰ ਇਹ ਚੀਜ਼ ਨੀ ਤੁਸੀਂ ਦਾ ਹਲਕਾ ਹੈਗਾ ਪਰ ਇੱਥੇ ਲੈਟਰਨ ਹੈ ਨਹੀਂ ਜੀ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ ਠੇਕੇਦਾਰ ਹੈ ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਕਿਤੇ ਜਾ ਕੇ ਆਪਣੇ ਪੇਟ ਨੂੰ ਖਾਦੀ ਕਰ ਸਕਣ ਸ਼ਾਇਦ ਗਵਰਨਮੈਂਟ ਕਮੇਟੀ ਹੈ ਕਿ ਜਿਹੜੇ ਲੇਬਰ ਹੈ ਗਵਰਨਮੈਂਟ ਕਮੇਟੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ ਇਹ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ ਤੇ ਫਿਰ পেট ਕੇ ਵਿੱਚ ਸਾਫ ਕਰ ਸਕਦੇ ਆ ਮੇਰੇ ਤੋਂ ਕਹਿ ਲਈ ਸੋਚਦੀ ਹੈ ਗਵਰਨਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੋਈ ਸੈਣੀ ਤੇ পেট ਕੇ ਵਿੱਚ ਸਾਫ ਹੋਊਗਾ ਫਿਰ ਤੋਹ ਲੇਟ੍ਰੀਨ ਹੈ ਨਹੀਂ ਦੀ ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ ਰਾਤ ਨੂੰ ਕਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ ਓਪਨਿੰਗ ਹੈਗੀਆਂ ਇੰਨਾ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ ਮਸ ਹੋਰ ਪੁੱਛ ਤੁਸੀਂ ਮੈਨੂੰ ਪੁੱਛਣਾ ਤੁਹੋਂ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਹਾਂਜੀ ਤੁਹੋਂ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਔਰ ਤੁਸੀਂ ਦੇਖ ਹੀ ਲਿਆ ਨਾਲੇ ਰਿਕਾਰਡ ਕਰ ਰਹੇ ਹੋ ਇਸ ਵੇਲੇ ਤੁਸੀਂ ਕਿਹੜੀ ਉਮੀਦਵਾਰਾਂ ਨਾਲ ਮੁਕਾਬਲਾ ਕਰ ਰਹੇ ਹੋ ਮੇਰਾ ਪ੍ਰੈਸਨਲ ਹੀ ਹੁੰਦਾ ਹੁੰਦਾ ਹੋਰ ਤਾਂ ਕਿਸੇ ਨਾਲ ਹੋ ਜਾਂਦਾ ਜੀ ਤੀਲ ਖੈਰਾਜੀ ਪਾਸ ਤੋਂ ਅੱਗੇ ਤੇ ਟੂੰ ਲੜ ਰਹੇ ਨੇ ਕਿਸ ਨਾਲ ਲੱਗ ਰਹੇ ਬਹੁਤ ਅੱਛੀ ਗੱਲ ਹੈ ਜੀ ਮੋਦੀ ਸਾਹਿਬ ਵੀ ਆ ਜਾਣ ਮੈਨੂੰ ਤਾਂ ਲੜਨੇ ਨੂੰ ਪਉਂਦਾ ਇਹ ਸਰਾ ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਜੀ ਇੱਥੇ ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ ਮੈਂ ਨਹੀਂ ਪੁੱਛ ਕਿ ਐਸਾ ਤੇਰੀ ਮੈਂ ਤਾਂ ਲੜਨਾ ਹੈ ਜਿਹੜਾ ਮਰਤੀ ਆ ਕੇ ਹੁਣ ਮਜਬੂਰੀ ਹੈ ਕਿ ਮੈਂ ਫੜ ਗਿਆ ਤੇ ਮੈਨੂੰ ਲੱਟਣਾ ਪੈਣਾ ਜੋ ਵੀ ਮਰਤੀ ਆ ਜੇ ਬਾਹਰੋਂ ਆ ਜੇ ਅੰਦਰੋਂ ਆ ਜੇ ਮਾਨ ਸਾਹਿਬ ਪਹਿਲਾਂ ਜਦੋਂ ਸਰਕਾਰ ਬਣੀ ਆ ਆਪਦੀ ਹਾਂਜੀ ਉਹਦੇ ਨੇ ਕਹਿ ਦਿੱਤੀ ਵੀ ਆਈਪੀ ਕਲਚਰ ਖਤਮ ਹੋ ਜਾ ਰਿਸ਼ਤ ਖੋਰੀ ਖਤਮ ਹੋ ਜੂਗੀ ਦੇਖੋ ਤਾਂ ਉਹ ਵੀ ਜਲਦੀ ਆਲੇ ਜੀ ਜੀ ਜਦੋਂ ਸਰਕਾਰ ਬਣੀ ਆ ਆਪਦੀ ਹਾਂ ਉਹਦੇ ਨੇ ਕਹਿ ਦਿੱਤੀ ਵੀ ਅਸੀਂ ਰਿਸ਼ਤ ਖੋਰੀ ਖਤਮ ਕਰਦਾਂਗੇ ਵੀ ਆਈਪੀ ਕਲਚਰ ਖਤਮ ਹੋ ਜਾਊਗਾ ਦੇਖੋ ਹੋ ਗਿਆ ਕਿ ਨਹੀਂ ਹੋਵੇ ਤੁਹਾਡੇ ਖਿਆਲ ਚ ਅਰ ਵੀਆਪੀ ਕਲਚਰ ਖਤਮ ਹੋ ਗਿਆ ਕਿਉਂ ਕਰਕੇ ਇੱਥੇ ਲੈਟਰਨ ਹੈ ਨਹੀਂ ਤੇ ਵੀਏਪੀਸ ਦੇ ਲਈ ਬਹੁਤ ਅੱਛੇ ਬਾਥਰੂਮਸ ਬਾਰਬਨੇ ਹੋਏ ਆ ਮਾਨਸਾਪ ਸੀਐਮ ਸਾਹਿਬ ਨੇ ਆਪਣਾ ਜਿਸਟਰੀ ਲਈ ਐਨਓਸੀ ਦਾ ਉਦਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ ਬਟ ਹਜ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਆ ਸੀਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਐ ਐਕਸ਼ਨ ਬਾਟ ਚ ਕਰ ਦੇਣੀ ਹੈਗੇ ਮਾਨਸਾ ਤੁਸੀਂ ਹਲਕੇ ਚ ਜਾ ਰਹੇ ਹੋ ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੁਣ ਤੱਕ ਆ ਰਹੀਆਂ ਨੇ ਲੋਕ ਦੱਸ ਰਹੇ ਨੇ ਵੀ ਆ ਜਿਆਦਾ ਸਮੱਸਿਆ ਨੇ ਸਮੱਸਿਆ ਤਾਂ ਇੱਥੇ ਜੀ ਹੈਗੀ ਐ ਕਿਸਾਨਾਂ ਦੀ ਕਿਸਾਨ ਮਜ਼ਦੂਰ ਦੀ ਤੇ ਗਰੀਬਾਂ ਦੀ ਤੇ ਹੁਣ ਵੀ ਤੁਸੀਂ ਸੜਕਾਂ ਤੇ ਚਲੇ ਜੋ ਬੀਬੀਆਂ ਲੱਕੜਾ ਲੁਕੜਾ ਕੱਠੀਆਂ ਕਰਕੇ ਲੈ ਕੇ ਆਉਣ ਦੇਖਣਗੇ ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ ਤੇ ਸਵੇਰੇ ਜਾਉਂਗੇ ਤਾਂ ਪੰਡਾ ਲੈ ਕੇ ਆਉਂਦੀ ਐ ਜੇ ਤਾਂ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸੂਰਤ ਨਹੀਂ ਪੱਠਿਆਂ ਦੀ ਤੇ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਪੈਰਸੀਨ ਸਟੋਵ ਹੈ ਨਹੀਂਗਾ ਤੇ ਉਹ ਲੱਕੜਾ ਲੱਕੜਾ ਇਧਰੋਂ ਉਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕੱਤ ਰਹੇ ਨੇ ਜੇ ਨੂੰ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ ਉਦੋਂ ਤੁਸੀਂ ਦੇਖਦੇ ਹੋ ਕਿ ਬੀਬੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਤੇ ਜਿਹੜੀ ਵੀ ਤਣਕਦੀ ਬਲੀ ਨਹੀਂ ਚੱਕਦੀ ਕਮਬੈਨ ਉਹ ਫੇਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ ਫੇਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਆ ਉਹਨਾਂ ਦੇ ਉੱਤੋਂ ਦੀ ਤਾਰਾਂ ਦੇ ਮੋਟਰਾਂ ਦੇ ਟਾਇਰ ਲੰਘਦੇ ਆ ਤੇ ਉਹਦੇ ਨਾਲ ਉਹ ਕੰਨਤ ਗਈ ਜਾਂਦੀ ਹੈ ਐਹੋ ਜੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਹੇ ਹਾਂ ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ ਉਹਦੇ ਵਿੱਚ ਉਹਨਾਂ ਦਾ ਮੁੰਡਾ ਤੇ ਨੂੰਮੀ ਸੌਂਦੇ ਐ ਜੇ ਧੀ ਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਐ ਤੇ ਸਰਦੀਆਂ ਦੀ ਜਦੋਂ ਅੰਤ ਦੀ ਠੰਡ ਹੁੰਦੀ ਐ ਉਹਨਾਂ ਦਾ ਡੰਗਰ ਬੱਚਾ ਵੀ ਵਿੱਚੇ ਹੁੰਦਾ ਸੋ ਇਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ ਕੀ ਕਹਿੰਦਾ ਮਕਾਨ ਵੀ ਦੂੰਗੀ ਰੋਟੀ ਕਪੜਾ ਮਕਾਨ ਉਹ ਵੀ ਨਹੀਂ ਹੋਇਆ ਮੋਦੀ ਸਾਹਿਬ ਨੇ ਕਿਹਾ ਸੀਗਾ ਘਰ-ਘਰ ਨੌਕਰੀ ਦੇਣਗੇ ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਕਿ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਐ ਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ 3 ਮਹੀਨੇ 1000 ਰੁਪਿਆ ਬੈਂਕ ਵਿੱਚ ਜਮ੍ਹਾਂ ਹੋ ਜਾਕਰ ਉਹ ਵੀ ਨਹੀਂ ਹੋ ਰਿਹਾ ਜਿੰਨੇ ਵੀ ਵੈਜ ਦਿੱਤੇ ਪਾਰਟੀਆਂ ਨੇ ਇਹ ਬਿਲਕੁਲ ਝੂਠੇ ਕੀਤੇ ਹੈ ਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾਦ ਹੋਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਤੇ ਤੁਸੀਂ 2020 ਦੇ ਵਿੱਚ ਤੇ 2022 ਦੇ ਵਿੱਚ ਲਦਾਖ ਦਾ 8000 ਸਕਰ ਕਿਲੋਮੀਟਰ ਲੁਟਾਤਾ ਚੀਨ ਨੂੰ ਤੇ ਚੀਨ ਨੇ ਸਭ ਤੋਂ ਜ਼ਿਆਦਾ ਟੋੜਾ ਇਲਾਕਾ ਕਬਜੇ ਦੇ ਵਿੱਚ ਕੀਤਾ ਹੋਇਆ 1962 ਦੇ ਵਿੱਚ 40000 ਸਕਰ ਫਿਲਮੀਟਰ ਕਬਜ਼ਾ ਸੀਗਾ ਤੇ ਉਹਦੇ ਨਾਲ ਟ੍ਰੇਡ ਕਿਉਂ ਚੱਲੀ ਜਾਂਦੀ ਹੈ ਵਪਾਰ ਕਿਉਂ ਚੱਲੀ ਜਾਂਦਾ ਹੈ ਜੇ ਇੰਨੀ ਭਾਰੀ ਦੁਸ਼ਮਣੀ ਹੈ ਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ ਉਹਦੇ ਨਾਲ ਵਪਾਰ ਕਿਉਂ ਨਹੀਂ ਖੋਲੇ ਜਾਂਦਾ ਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ ਤੁਹਾਨੂੰ ਮੈਨੂੰ ਬਹੁਤ ਪਿਆਰੀ ਹੈ ਤੇ ਸਾਡਾ ਇੰਡੀਆ ਦਰਵਾਜ ਹੈ ਕਿ ਜਦੋਂ ਸਾਡਾ ਵਿਆਹ ਹੋ ਜਾਂਦਾ ਹੈ ਫਿਰ ਸਾਡੀ ਘਰ ਵਾਲੀ ਸਾਡੇ ਨਾਲ ਰਹਿੰਦੀ ਹੈ ਤੇ ਉਹ ਬਰਾਬਰ ਦੀ 파ਟਨਰ ਹੁੰਦੀ ਹੈ ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਨਾ ਤੋਂ ਨਾਂ ਨਹੀਂ ਰੱਖਦੇ ਕਿ ਇਹ ਜਬਰਨੀ ਹੈ ਬੀਬੀਆਂ ਦਾ ਤੇ ਫਿਰ ਜਿਹੜਾ ਨੈਸ਼ਨਲ ਕਮਿਊਨਿਸਟ ਕਮਿਸ਼ਨ ਆਫ ਵਿਮਨ ਹੈ ਉਹ ਕੀ ਕਰ ਰਿਹਾ ਬੰਦੇ ਖੇਡ ਰਿਹਾ ਜਿਹੜਾ ਇਹ ਪ੍ਰਾਈਮ ਮਿਨਿਸਟਰ ਉਹ ਇਜ਼ਤ ਨਹੀਂ ਕਰਦਾ ਬੀਬੀਆਂ ਦੀ ਤੇ ਉਸ ਬੀਬੀ ਨੂੰ ਐ ਵਿਾਰਸ ਛੱਡਿਆ ਹੋਇਆ ਕਿਥੋਂ ਦੇ ਕੋਲੇ ਵਿਚਾਰੀ ਕੋਲੇ ਪੈਸੇ ਆਉਂਦੇ ਹੋਣ ਮੋਦੀ ਸਾਹਿਬ ਦਾ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲਦੀ ਜਾਂ ਪੈਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿਦਾ ਹੈ ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਗਈਆਂ ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਅੱਜ ਅੱਜਕੱਲ ਜਿਹੜਾ ਪੰਜਾਬ ਦੀ ਲਾ ਐਂਡ ਆਰਡਰ ਦੀ ਸਥਿਤੀ ਹੈ ਇਹ ਅੱਜ ਮੇਰੇ ਸੰਗਰੂਰ ਵਿੱਚ ਤਾਂ ਠੀਕ ਹੈ ਜੀ ਪਰ ਉਹ ਜਿਹੜਾ ਕਾਲਾ ਧਨੋਲੇ ਵਾਲਾ ਮਾਰਤਾ ਉਹ ਬਹੁਤ ਮਾੜੀ ਗੱਲ ਸੀ ਤੂੰ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ ਉਹਨੇ ਬਲੱਡ ਬੈਂਕਸ ਵੀ ਖੋਲੇ ਸੀਗੇ ਮੈਨੂੰ ਵੀ ਬੁਲਾਇਆ ਸੀਗਾ કે ઓ બહોત જબરજિત આમ પાર્ટી સરકાર ને ਜਿਹੜਾ ਉਹਨੂੰ ਛੂਠੇ ਮੁકાબਲੇ ਚ ਫੜ ਕੇ ਮਾਰਦਾ ਹੈ ਹੋਰ વાਕੀ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਕੋਈ ਇੱਥੇ ਇਹੋ ਜੀ ਗੱਲ ਜਿੰਨੇ ਵੀ ਲਾਲੇ ਬਾਣੀਏ ਹੈਗੇ ਇਹ ਦੁકાਨਦਾਰ ਹੈ ਉਹਨਾਂ ਨੂੰ ਪੂਰਾ ਅਮਨ ਦੇ ਨਾਲ ਵਪਾਰ ਕਰ ਰਿਹਾ ਤੇ ਦੂਸਰਾ ਜੀਵੀਦਾਰਾਂ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ ਉਹ ਸ਼ੰਭੂ ਬਾਰਡਰ ਦੇ ਉੱਤੇ ਹੈ ਖਨੋਰੀ ਬਾਰਡਰ ਦੇ ਉੱਤੇ ਹੈ ਉੱਥੇ ਉਹਨਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਹੈਗੀਆਂ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਹਰਿਆਣਾ ਪੁਲਿਸ ਵੱਲੋਂ ਸੈਂਟਰ ਦੀ ਪੁਲਿਸ ਵੱਲੋਂ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਤੇ ਇਹਦਾ ਮਤਲਬ ਹੈ ਕਿ ਇੰਡੀਆ ਦਾ ਬਾਰਡਰ ਪਹਿਲਾਂ ਤਾਂ ਵਾਗੇ ਤੇ ਸੀਗਾ ਹੁਣ ਸ਼ੰਭੂ ਤੱਕ ਪਹੁੰਚ ਗਿਆ ਸ਼ੰਗੂ ਤੋਂ ਬਾਅਦ ਸਾਰਾ ਜਿੰਨਾ ਵੀ ਕਸ਼ਮੀਰ ਹੈ ਤੇ ਜੰਮੂ ਹੈ ਹਮਾਚਲ ਦੇ ਜ਼ਿਲ੍ਹੇ ਹੈਗੇ ਆ ਹੂਨਾ ਕਾਂਗੜਾ ਸ਼ੰਭੂ ਇਹ ਸਾਰੇ ਇੰਡੀਆ ਤੋਂ ਅੱਜ ਕਟਆਫ ਹੋ ਗਿਆ